ਜਦੋਂ ਦੁਖਾਂਤ ਕਿਸੇ ਦੇ ਮੂੰਹੋਂ ਸੁਣਦੇ ਆ ਨਾ ਆਪਾਂ ਕਿ ਕਿਸੇ ਨਾਲ ਹੋਇਆ ਜਾਂ ਕਿਸੇ ਦੇ ਬੱਚੇ ਨਾਲ ਇਦਾਂ ਹੋਇਆ, ਫਿਰ ਉਹ ਚੀਜ਼ ਦਿਲ ਨੂੰ ਇਫੈਕਟ ਕਰਦੀ ਆ ਬਹੁਤ ਜ਼ਿਆਦਾ। ਉਹ ਜਿਹੜੀਆਂ ਚੀਜ਼ਾਂ ਨੇ ਉਹ ਫਿਲਮ ਦੇ ਵਿੱਚ ਛੂਹੀਆਂ ਨੇ, ਥੋੜ੍ਹੀਆਂ ਥੋੜ੍ਹੀਆਂ ਛੂਹੀਆਂ ਨੇ ਚਾਹੇ, ਪਰ ਉਹਨਾਂ ਨੂੰ ਅਸੀਂ ਟੱਚ ਕੀਤਾ।
ਪਹਿਲਾਂ ਹੁੰਦਾ ਸੀ ਕਿ ਮੁੰਡਾ ਚਲੇ ਜਾਂਦਾ ਸੀ, ਕੁੜੀ ਵੇਟ ਕਰਦੀ ਰਹਿੰਦੀ ਸੀ।
ਬਿਲਕੁਲ।
ਥੋੜ੍ਹੇ ਸਮੇਂ ਪਹਿਲਾਂ ਦੀ ਗੱਲ ਕਰੀਏ ਤਾਂ ਕੁੜੀਆਂ ਬਾਹਰ ਚਲੇ ਜਾਂਦੀਆਂ ਹੈ, ਮੁੰਡਿਆਂ ਨੂੰ ਬੁਲਾਉਂਦੀਆਂ ਨਹੀਂ।
ਬਿਲਕੁਲ।
ਸੋ ਦੋਨੋਂ ਪੱਖ ਸਾਨੂੰ ਦੇਖਣ ਨੂੰ ਮਿਲਣਗੇ ਇਹਦੇ ਵਿੱਚ।
ਇਹ ਪਹਿਲਾਂ ਵੀ ਗਲਤ ਸੀ ਤੇ ਹੁਣ ਵੀ ਗਲਤ ਆ। ਸਾਰੀ ਕਹਾਣੀ ਸਾਡੀ ਫਿਕਸ਼ਨਲ ਆ, ਬਟ ਇਹਦਾ ਬੇਸ ਜਿਹੜਾ ਵਾ ਉਹ ਟਰੂ ਇਵੈਂਟਸ ਨੇ।
ਇੱਦਾਂ ਦੇ ਲੋਕਾਂ ਨੂੰ ਵੀ ਜਾਣਦੀ ਹਾਂ ਕਿ ਜੋ ਇੱਥੇ ਕੁਝ ਜ਼ਿਆਦਾ ਕਰਦੇ ਹੀ ਨਹੀਂ, ਕਿਉਂਕਿ ਉਹ ਵੇਟ ਕਰ ਰਹੇ ਨੇ ਕਿ ਕਦੋਂ ਉਹ ਬਾਹਰ ਜਾਣ, ਕਦੋਂ ਫਿਰ ਉਹ ਆਪਣੀ ਉਹ ਲਾਈਫ ਸਟਾਰਟ ਕਰਨ, but then they don't realise ਕਿ they killing time like this. ਤੇ ਐਸ਼ੋ ਆਰਾਮ ਇੱਦਾਂ ਨਹੀਂ ਕਿ ਵੱਡੇ ਵੱਡੇ ਘਰ 'ਚ ਤੁਸੀਂ ਮੂਵੀਆਂ 'ਚ ਦੇਖਦੇ ਆ ਕਿ ਤੁਹਾਨੂੰ ਕਿਸੇ ਨੇ ਕਹਿਣਾ, "ਹਾਂ ਲਓ ਜੀ, ਆ ਜਾਓ, welcome to Canada, welcome to England." It's not like that.
ਕਿਤੇ ਵੀ ਜਾ ਕੇ ਰਹਿਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਉੱਜੜ ਕੇ ਜਾਣਾ ਥੋੜਾ ਜਿਹਾ ਔਖਾ ਹੋ ਜਾਂਦਾ।
Yeah,
ਤੁਸੀਂ ਦੁਬਾਰਾ ਆਪਣੀ ਜੜ ਤੋਂ ਟੁੱਟ ਜਾਂਦੇ ਹੋ, ਫੇਰ ਮੁਸ਼ਕਲ ਹੋ ਜਾਂਦਾ।
ਕਰੈਕਟ. ਸਾਡੇ ਪਿੰਡ ਵੀ ਬਹੁਤ ਪਤਾ ਨਹੀਂ ਕਿੰਨੇ ਘਰਾਂ ਤੇ ਤਾਲੇ ਲੱਗੇ ਹੋਏ ਆ, ਇਨਕਲੂਡਿੰਗ ਮਾਈਨ, ਮਤਲਬ ਸਾਡੇ ਘਰੇ ਵੀ।
ਕੋਠੀਆਂ ਬਣਾ ਕੇ। ਹਾਂ,
ਐਂਡ ਯਾ ਬਹੁਤ ਰੇਅਰਲੀ ਉਹ ਆਪਣਾ ਘਰ ਖੁੱਲਦਾ ਹੈ।
ਇੱਕ ਮੋਟੀਵੇਸ਼ਨਲ ਹਮੇਸ਼ਾ ਕਿਰਦਾਰ ਅਸੀਂ ਦੇਖਦੇ ਹਾਂ ਕਿ hardeep grewal ਆ ਰਹੇ ਨੇ, ਕੁਝ ਸਮਥਿੰਗ ਡਿਫਰੈਂਟ ਲੈ ਕੇ ਆਉਣਗੇ, ਹੈ ਨਾ?
ਪਹਿਲੇ ਕੰਮ ਸਾਡੇ ਤੁਹਾਨੂੰ ਲੱਗਦੇ ਆ ਵੀ ਹੈਗੇ ਆ ਡਿਫਰੈਂਟ, ਤਾਂ ਇੰਨਾ ਕੁ ਭਰੋਸਾ ਤਾਂ ਤੁਹਾਨੂੰ ਰੱਖਣਾ ਪੈਣਾ।
ਇਦਾਂ ਦੇ ਵਿਸ਼ੇ ਤੇ ਕਦੇ ਮੂਵੀ ਨਹੀਂ ਬਣੀ ਪੰਜਾਬੀ ਸਿਨੇਮਾ ਵਿੱਚ, so that was a number 1। ਮੇਰੀ ਚਾਹ ਸੀ ਤੁਨਕਾ ਤੁਨਕਾ ਦਾ ਪੋਸਟਰ ਹੀ ਦੇਖ ਕਰ ਕਿ ਕੁਝ ਤਕੜੇ ਬੰਦੇ ਆ ਰਹੇ ਨੇ, ਇਹਨਾਂ ਨਾਲ ਕੰਮ ਕੀਤਾ ਜਾਵੇ ਫਿਊਚਰ ਵਿੱਚ। ਸੋ ਫਿਊਚਰ ਮੇਰੇ ਕੋਲ ਹੀ ਚੱਲ ਕਰ ਆ ਗਿਆ ਸੀਗਾ, which is beautiful. ਮੇਰੀ ਜਨਰਲ ਲਾਈਫ ਸਟਾਈਲ ਤੋਂ ਬਹੁਤ ਹਟ ਕੇ, ਜੇਲ੍ਹ ਵਿੱਚ ਸੀਨਸ ਕਰਨੇ, ਮਤਲਬ ਖਤਰਨਾਕ ਕੁੱਟ ਵੀ ਮੈਂ ਪਹਿਲੀ ਵਾਰੀ ਖਾਧੀ ਹੈ। ਆਪਣੇ ਜੇਲ੍ਹ ਵਿੱਚ ਵੀ ਮੈਂ ਪਹਿਲੀ ਵਾਰ ਇੰਨੀ ਡਿਊਰੇਸ਼ਨ ਦੇ ਸੀਨਸ ਕੀਤੇ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨੀਸ਼ਾ Rozana Spokesman ਤੇ ਸਵਾਗਤ ਕਰਦੀ ਹਾਂ। ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ Six Each। ਇਹ ਸਾਡੇ ਸਾਰਿਆਂ ਦੇ ਆਲੇ ਦੁਆਲੇ ਇੱਕ ਅਜਿਹੀ ਕਹਾਣੀ ਨੂੰ ਦਰਸਾਏਗੀ ਜਿਹੜੀ ਤੁਹਾਨੂੰ ਲੱਗੇਗੀ ਕਿ ਹਾਂ, ਇਹ ਕਹਾਣੀ ਤਾਂ ਮੈਂ ਸੁਣੀ ਹੋਈ ਆ ਜਾਂ ਇਹ ਕਹਾਣੀ ਬਾਰੇ ਤਾਂ ਮੈਨੂੰ ਪਤਾ ਆ। ਸੋ ਇਸ ਫਿਲਮ ਦੇ ਵਿੱਚ ਕਿਰਦਾਰ ਨਿਭਾ ਰਹੇ ਨੇ ਦੋ ਬਹੁਤ ਹੀ ਪਿਆਰੇ ਇਨਸਾਨ, hardeep grewal ਸਰ ਤੇ mandy takhar ਮੈਮ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਦੇਖਿਆ, ਉਹਨਾਂ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ। ਆਓ ਜੀ, Rozana Spokesman ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਹਾਲ ਨੇ?
All good, thank.
ਬਹੁਤ ਵਧੀਆ ਜੀ।
ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ ਜੀ, ਜਲਦੀ ਮੂਵੀ ਆ ਰਹੀ ਤੁਹਾਡੀ, ਤੇ ਜਿੰਨਾ ਕੁ ਅਸੀਂ ਦੇਖ ਰਹੇ ਹਾਂ ਜਾਂ ਗਾਣੇ ਦੀ ਗੱਲ ਕਰੀਏ ਜਾਂ ਲਾਈਕ ਤੁਹਾਡੇ ਸੋਸ਼ਲ ਮੀਡੀਆ ਤੋਂ ਦੇਖ ਰਹੇ ਹਾਂ, ਤਾਂ ਇਹ ਕਨਸੈਪਟ ਕਿਤੇ ਨਾ ਕਿਤੇ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਆਲੇ ਦੁਆਲੇ ਦਾ ਹੀ ਆ, ਹੈ ਨਾ? ਸੋ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇਹ ਚੀਜ਼ ਲੈ ਕੇ ਆਉਣੀ ਆ ਦਰਸ਼ਕਾਂ ਤੱਕ?
ਅਸਲ 'ਚ ਕਈ ਵਾਰੀ ਨਾ ਕਨਸੈਪਟ ਜਾਂ ਕਹਾਣੀਆਂ ਜਿਹੜੀਆਂ ਨੇ ਉਹ ਆਪਣੇ ਆਲੇ ਦੁਆਲੇ ਹੀ ਹੁੰਦੀਆਂ ਨੇ, ਤੇ ਉਹ ਬਸ ਇੱਕ ਤੁਹਾਡਾ ਆਪਣਾ ਪੁਆਇੰਟ ਆਫ View ਚਾਹੀਦਾ ਐਜ਼ ਫਿਲਮ ਮੇਕਰ ਵੀ ਤੁਸੀਂ ਕਨਸੈਪਟ ਨੂੰ ਕਰਨਾ ਚਾਹੁੰਦੇ ਹੋ, ਤੁਹਾਡੇ 'ਚ ਕਲੈਰਿਟੀ ਹੋਣੀ ਚਾਹੀਦੀ ਹੈ ਨਾ। ਕਨਸੈਪਟ ਕਈ ਵਾਰੀ ਮਾਈਂਡ 'ਚ ਆ ਜਾਂਦਾ, ਬਟ ਉਹਨੂੰ ਕਹਾਣੀ ਦੇ ਫਾਰਮ 'ਚ ਕਿਵੇਂ ਦੇਣਾ, ਤੁਸੀਂ ਕਿੱਦਾਂ ਪ੍ਰੈਜ਼ੈਂਟ ਕਰਨਾ, ਜੇ ਤੁਹਾਨੂੰ ਉਹ ਕਲੈਰਿਟੀ ਮਿਲ ਜਾਵੇ ਤਾਂ ਉਹ ਫਿਲਮ ਦਾ ਰੂਪ ਲੈਂਦੀ ਆ।
ਜਿਵੇਂ ਅਸੀਂ ਤੁਹਾਡੀਆਂ ਫਿਲਮਾਂ ਦੇਖੀਆਂ, ਇੱਕ ਮੋਟੀਵੇਸ਼ਨਲ ਹਮੇਸ਼ਾ ਕਿਰਦਾਰ ਅਸੀਂ ਦੇਖਦੇ ਹਾਂ ਕਿ hardeep grewal ਆ ਰਹੇ ਨੇ, ਕੁਝ ਸਮਥਿੰਗ ਡਿਫਰੈਂਟ ਲੈ ਕੇ ਆਉਣਗੇ, ਹੈ ਨਾ? ਸੋ ਇਹਦੇ ਵਿੱਚ ਸਾਨੂੰ ਤੁਹਾਡਾ ਕਰੈਕਟਰ ਕਿ ਵਕੀਲ ਦਾ ਦੇਖਣ ਨੂੰ ਮਿਲੇਗਾ। ਸੋ ਉਹਦੇ ਵਿੱਚ ਕੀ ਦਰਸਾਓਗੇ ਤੁਸੀਂ ਕਿ ਲੋਕਾਂ ਨੂੰ ਲੱਗੇ ਕਿ ਹਾਂ, hardeep grewal ਕੁਝ ਤਾਂ ਡਿਫਰੈਂਟ ਲੈ ਕੇ ਆ ਰਿਹਾ?
ਕਹਾਣੀ ਡਿਫਰੈਂਟ ਆ, ਕਨਸੈਪਟ ਡਿਫਰੈਂਟ ਆ, ਥਾਟ ਡਿਫਰੈਂਟ ਆ, ਕੋਰਟ ਰੂਮ ਡਰਾਮਾ ਇਹਦੇ ਚ ਡਿਫਰੈਂਟ ਆ। ਮੈਂ ਇੱਕ ਵਕੀਲ ਦਾ ਕਿਰਦਾਰ ਨਿਭਾ ਰਿਹਾ, ਪਹਿਲੀ ਵਾਰੀ ਨਿਭਾ ਰਿਹਾ। ਈਵਨ ਮੈਂਡੀ ਹੁਣੇ ਜਿਹੜਾ ਕਿਰਦਾਰ ਨਿਭਾ ਰਹੇ, ਜਿਸ ਤਰੀਕੇ ਦਾ ਕਿਰਦਾਰ ਨਿਭਾ ਰਹੇ ਆ, ਉਹ ਵੀ ਮੈਨੂੰ ਲੱਗਦਾ ਫਸਟ ਟਾਈਮ ਇਦਾਂ ਦਾ ਕਿਰਦਾਰ ਨਿਭਾ ਰਹੇ ਆ। ਦੂਜੀ ਗੱਲ ਇਹ ਆ ਵੀ ਇਹ ਹੁਣ ਦੇਖ ਕੇ ਹੀ ਪਤਾ ਲੱਗੂਗਾ ਵੀ ਕੀ ਹੋਰ ਡਿਫਰੈਂਟ ਲੈ ਕੇ ਆ ਰਹੇ ਆ, ਸਾਡੀ ਐਗਜ਼ੀਕਿਊਸ਼ਨ ਫਿਲਮ ਦੀ ਕੀ ਆ, ਹਨਾ। ਉਹਦੇ ਲਈ ਫਿਲਮ ਦੇਖਣੀ ਜ਼ਰੂਰੀ ਆ। ਪਰ ਹਾਂ, ਜੇ ਟੀਜ਼ਰ ਦੇਖਿਆ ਤੁਸੀਂ, ਤੁਹਾਨੂੰ ਉਹ ਵਧੀਆ ਲੱਗਿਆ, ਡਿਫਰੈਂਟ ਲੱਗਿਆ, ਬਾਕੀ ਪਹਿਲੇ ਕੰਮ ਸਾਡੇ ਤੁਹਾਨੂੰ ਲੱਗਦੇ ਆ ਵੀ ਹੈਗੇ ਆ ਡਿਫਰੈਂਟ, ਤਾਂ ਇੰਨਾ ਕੁ ਭਰੋਸਾ ਤਾਂ ਤੁਹਾਨੂੰ ਰੱਖਣਾ ਪੈਣਾ।
ਜੀ, I think ਦਰਸ਼ਕੋ ਰੱਖਦੇ ਵੀ ਆ ਭਰੋਸਾ।
ਜੀ।
ਜੀ, ਸੋ ਮੈਂਡੀ ਮੈਮ, ਕੰਗ੍ਰੈਚੁਲੇਸ਼ਨਸ। ਕਿਵੇਂ ਦਾ ਲੱਗਾ ਤੁਹਾਨੂੰ ਇਸ ਫਿਲਮ ਦੇ ਵਿੱਚ ਕੰਮ ਕਰਕੇ?
ਆਬਵੀਅਸਲੀ ਬਹੁਤ ਵਧੀਆ ਲੱਗਿਆ, ਮਤਲਬ ਇਨ ਟਰਮਸ ਆਫ the, ਹਾਂਜੀ, ਸੋ ਦਾ ਕੈਰੈਕਟਰ, ਇਦਾਂ ਦਾ ਕਦੇ ਕੈਰੈਕਟਰ ਮੈਂ ਪਲੇ ਨਹੀਂ ਕੀਤਾ, ਇਦਾਂ ਦੇ ਵਿਸ਼ੇ ਤੇ ਕਦੇ ਮੂਵੀ ਨਹੀਂ ਬਣੀ ਪੰਜਾਬੀ ਸਿਨੇਮਾ ਵਿੱਚ, so that was a number 1. And ਪਹਿਲੀ ਵਾਰ I'm working with Hardeep and Garry, and ਮੇਰੀ ਚਾਹ ਸੀ ਤੁਨਕਾ ਤੁਨਕਾ ਦਾ ਪੋਸਟਰ ਹੀ ਦੇਖ ਕਰ ਕਿ ਕੁਝ ਤਕੜੇ ਬੰਦੇ ਆ ਰਹੇ ਨੇ, ਇਹਨਾਂ ਨਾਲ ਕੰਮ ਕੀਤਾ ਜਾਵੇ ਫਿਊਚਰ ਵਿੱਚ। ਸੋ ਫਿਊਚਰ ਮੇਰੇ ਕੋਲ ਹੀ ਚੱਲ ਕਰ ਆ ਗਿਆ ਸੀਗਾ, which is beautiful. And of course the role demanding, challenging, ਮੇਰੀ ਜਨਰਲ ਲਾਈਫ ਸਟਾਈਲ ਤੋਂ ਬਹੁਤ ਹਟ ਕੇ, ਜੇਲ੍ਹ ਵਿੱਚ ਸੀਨਸ ਕਰਨੇ, ਕੈਨੇਡਾ ਵੀ, I think ਬਹੁਤ ਸਾਰੀਆਂ ਚੀਜ਼ਾਂ ਫਰਸਟ ਹੋਈਆਂ ਮੇਰੇ ਨਾਲ ਇਸ ਮੂਵੀ 'ਚ। ਮਤਲਬ ਖਤਰਨਾਕ ਕੁੱਟ ਵੀ ਮੈਂ ਪਹਿਲੀ ਵਾਰੀ ਖਾਧੀ ਹੈ, ਆਪਣੇ ਜੇਲ੍ਹ ਵਿੱਚ ਵੀ ਮੈਂ ਪਹਿਲੀ ਵਾਰ ਇੰਨੀ ਡਿਊਰੇਸ਼ਨ ਦੇ ਸੀਨਸ ਕੀਤੇ ਨੇ। ਮਤਲਬ ਯੂਰਿਨ ਦੀ ਸਮੈਲ ਤਾਂ ਮੈਨੂੰ ਨਾਰਮਲ ਜਿਹੀ ਲੱਗਣ ਲੱਗ ਪਈ every day, because I was like, okay, ਠੀਕ ਹੈ, it's normal. ਪਹਿਲੇ ਦਿਨ ਸੀਗਾ ਥੋੜਾ, I was like, oh God, but ਉਹ ਸੀਨ ਲਈ ਵਧੀਆ ਵਰਕ ਕਰ ਗਿਆ। ਐਂਡ ਉਸ ਤੋਂ ਇਲਾਵਾ ਪਹਿਲੀ ਵਾਰ ਮੈਂ ਕੈਨੇਡਾ ਵੀ ਸਾਡਾ ਇਹ ਸ਼ੂਟ ਸੀਗਾ, ਸੋ -17 ਸੀ, -17, ਹਾਂਜੀ, -17 ਵਿੱਚ ਮੈਂ ਪਹਿਲੀ ਵਾਰੀ ਸ਼ੂਟ ਕੀਤਾ, -17 ਚ। ਉਸ ਤੋਂ ਇਲਾਵਾ ਮੈਂ -3 4 ਵਿੱਚ ਹੀ ਮੇਰੀ ਬੱਸ ਹੋ ਗਈ ਸੀ ਸ਼ੂਟ ਕਰਕੇ। ਸੋ ਥੋੜ੍ਹੀ ਜਿਹੀ ਗੱਲ ਖਿੱਚ ਰਹੀ ਹਾਂ, but because we talking about it, so it was -17। ਮੈਂ ਜੈਕਟ ਨਹੀਂ ਪਾਈ ਹੋਈ ਸੀ ਕਿਉਂਕਿ ਕੰਟੀਨਿਊਟੀ ਵਿੱਚ ਜੈਕਟ ਨਹੀਂ ਸੀ, ਸੋ ਮੈਂ ਕੋਟੀ ਪਾਈ ਸੀ, ਜੀਨਸ ਪਾਈ ਹੋਈ ਸੀ, ਤੇ ਉੱਥੇ ਇੱਕ ਟੈਕਸੀ ਡਰਾਈਵਰ ਨੇ ਮੇਰੇ ਮੂੰਹ ਤੇ ਪੈਸੇ ਸਿੱਟਣੇ ਸੀ, ਹਨਾ, ਜਾਂਦੀ ਹੋਈ ਪੈਸੇ ਸਿੱਟਣੇ ਸੀ, ਤਾਂ ਉਹ ਤੋਂ ਸਿੱਟ ਨਾ ਹੋਣ, ਸਿੱਟ ਨਾ ਹੋਣ, like he was just ਇੱਥੇ ਤੋਂ ਇੱਥੇ ਗਿਰ ਜਾਣ। And I was literally like, bro, ਚੰਗੀ ਤਰ੍ਹਾਂ ਮੂੰਹ ਤੇ ਪੈਸੇ ਮਾਰ, ਪਲੀਜ਼, ਪਲੀਜ਼।
ਤੁਸੀਂ ਕਹਿ ਰਹੇ ਹੋ?
ਹਾਂ, because ਠੰਡ ਇੰਨੀ ਸੀ, ਹੈ ਨਾ, ਆਈ ਵਾਂਟਡ ਕਿ ਸ਼ਾਰਟ ਕਰੀਏ ਤੇ ਭੱਜੀਏ ਉੱਥੋਂ।
ਹਾਂ, ਜਲਦੀ ਹੋਵੇ, ਹਾਂ।
So beautiful experience. So yeah, that's the answer.
That's the answer.
<laughs> Yes.
ਠੀਕ ਹੈ ਜੀ, ਸ਼ੁਰੂ ਕਿੱਦਾਂ ਹੋਇਆ ਬਟ ਖਤਮ ਵਧੀਆ ਹੋਇਆ।
<laughs>
ਸਰ, ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਕਿ ਇਹ ਕਹਾਣੀਆਂ ਜਿਹੜੀਆਂ ਹੁੰਦੀਆਂ ਫਿਲਮਾਂ 'ਚ ਆਪਾਂ ਦੇਖਦੇ, ਸਾਡੇ ਆਲੇ ਦੁਆਲੇ ਹੀ ਕਿਤੇ ਨਾ ਕਿਤੇ ਵਿਚਰਦੀਆਂ ਹੁੰਦੀਆਂ, ਹੈ ਨਾ? ਸੋ ਇਦਾਂ ਦੀ ਕਹਾਣੀ ਆਬਵੀਅਸਲੀ ਤੁਹਾਡੇ ਵੀ ਆਲੇ ਦੁਆਲੇ ਵਿਚਰੀ ਹੁੰਦੀ ਆ, ਬਟ ਤੁਸੀਂ ਕਿਸੇ ਪਰਫੈਕਟ, ਮਤਲਬ ਕਿ ਕਿਸੇ ਇੱਕ ਨੂੰ ਲੈ ਕੇ ਉਹ ਚੀਜ਼ ਸੋਚੀ?
ਕਿ ਹਾਂ?
ਨਹੀਂ, ਇਹ ਕਿਸੇ ਇੱਕ ਦੀ ਪਰਿਵਾਰ ਦੀ ਕਹਾਣੀ ਨਹੀਂ ਹੈਗੀ, ਚਾਹੇ ਜਿਨ੍ਹਾਂ ਨੂੰ ਅਸੀਂ ਮਿਲੇ ਆ ਜਾਂ ਆਪਾਂ ਵੈਸੇ ਜਾਣਦੇ ਆ। ਇਹ ਜਿਹੜਾ ਕਨਸੈਪਟ ਆ, ਇਹ ਜਿਹੜਾ ਥਾਟ ਆ, ਇਹ ਉਹਨਾਂ ਕਈ ਪਰਿਵਾਰਾਂ ਦੀ ਕਹਾਣੀਆਂ ਤੋਂ ਥਾਟ ਤੇ ਕਨਸੈਪਟ ਅਸੀਂ ਇੰਸਪਾਇਰ ਆ, ਪਰ ਜਿਹੜੀ ਕਹਾਣੀ ਆ, ਜਿਹੜੇ ਪਾਤਰ ਨੇ, ਕਰੈਕਟਰ ਨੇ, ਉਹ ਫਿਕਸ਼ਨਲ ਨੇ। ਇਹ ਸਾਰੀ ਕਹਾਣੀ ਸਾਡੀ ਫਿਕਸ਼ਨਲ ਆ, ਬਟ ਇਹਦਾ ਬੇਸ ਜਿਹੜਾ ਵਾ ਉਹ ਟਰੂ ਇਵੈਂਟਸ ਨੇ। ਉਹ ਅਸੀਂ ਜਿਹੜਾ ਬੇਸ ਆ, ਆਪਣਾ ਥਾਟ ਆ, ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਫੜ ਕੇ ਰੱਖਦੇ ਆ, ਬਟ ਕਹਾਣੀ ਨੂੰ ਕਹਿਣ ਦਾ ਤਰੀਕਾ ਸਾਡਾ ਉਹ ਫਿਕਸ਼ਨਲ ਆ, ਕਿਰਦਾਰ ਫਿਕਸ਼ਨਲ ਨੇ।
ਪਰਿਵਾਰਾਂ ਨੂੰ ਜਾ ਕੇ ਮੈਮ ਜਾਂ ਤੁਸੀਂ ਲਾਈਕ ਮਿਲੇ ਹੋ, ਕਿਸੇ ਨਾਲ ਗੱਲਬਾਤ ਕੀਤੀ ਹੈ, ਉੱਦਾਂ ਦਾ ਸਿਲਸਿਲਾ ਹੋਇਆ? ਲਾਈਕ ਮੈਂ ਦੇਖਿਆ ਵੈਸੇ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼।
ਹਾਂਜੀ, ਨਹੀਂ ਮਿਲਿਆ ਸੀਗਾ, ਅਸੀਂ ਮਿਲੇ ਆ। ਮੈਂਡੀ ਹੁਣਾਂ ਦਾ ਤਾਂ ਨਹੀਂ ਹੋ ਸਕਿਆ, ਪਰ ਅਸੀਂ ਮਿਲੇ ਸੀਗੇ ਪਰਿਵਾਰਾਂ ਨੂੰ।
ਜੀ।
ਤੇ ਉਹ ਉਹੀ ਹੋ ਜਾਂਦਾ ਵੀ ਜਦੋਂ ਕਈ ਵਾਰੀ ਖਬਰ ਖਬਰ ਹੀ ਹੁੰਦੀ ਆ, ਜਦੋਂ ਆਪਾਂ ਸੁਣਦੇ ਆ ਕੋਈ ਗੱਲ, ਜਦੋਂ ਆਪਾਂ ਮਿਲਦੇ ਆ, ਕੋਲ ਬੈਠਦੇ ਆ ਜਿਨ੍ਹਾਂ ਨਾਲ ਦੁਖਾਂਤ ਵਾਪਰਿਆ, ਫਿਰ ਉਹ ਚੀਜ਼ ਸ਼ਾਇਦ ਜ਼ਿਆਦਾ ਇੰਪੈਕਟ ਕਰਦੀ ਆ ਤੁਹਾਨੂੰ, ਹਨਾ, ਵੀ ਉਹ ਉਹਨਾਂ ਨਾਲ ਕੀ ਕੁਝ ਹੋਇਆ।
ਹੂੰ
ਫਿਰ ਸਾਨੂੰ ਚਲੋ ਇਹ ਵੀ ਲੱਗਿਆ ਵੀ ਹਾਂ, ਅਸੀਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਫਿਲਮ ਦੇ ਵਿੱਚ ਛੂਹੀਆਂ ਨੇ, ਥੋੜ੍ਹੀਆਂ ਥੋੜ੍ਹੀਆਂ ਛੂਹੀਆਂ ਨੇ ਚਾਹੇ, ਪਰ ਉਹਨਾਂ ਨੂੰ ਅਸੀਂ ਟੱਚ ਕੀਤਾ ਉਸ ਐਸਪੈਕਟਸ ਨੂੰ, ਹਨਾ।
ਹੂੰ
ਫਿਰ ਉਹ ਸਾਨੂੰ ਲੱਗਿਆ ਵੀ ਹਾਂ, ਅਸੀਂ ਠੀਕ ਕੀਤਾ ਜੋ ਕੀਤਾ।
ਤੁਹਾਨੂੰ ਕੀ ਲੱਗਦਾ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਟੱਚ ਕਰਨੀਆਂ ਚਾਹੀਦੀਆਂ ਸੀ ਇਸ ਫਿਲਮ ਦੇ ਵਿੱਚ, ਇਸ ਕਨਸੈਪਟ ਨੂੰ ਲੈ ਕੇ, ਥਾਟਸ ਨੂੰ ਲੈ ਕੇ, ਐਂਡ ਉਹ ਤੁਸੀਂ ਪ੍ਰੋਪਰ ਨਿਭਾਈਆਂ ਵੀ, ਚਾਹੇ ਉਹ ਤੁਹਾਡੀ ਗੱਲ ਹੋਵੇ, ਚਾਹੇ ਮੈਂਡੀ ਮੈਮ ਦੀ ਗੱਲ ਹੋਵੇ?
ਨਹੀਂ, ਉਹੀ ਇਹ ਕਹਾਣੀ ਦੇ ਨਾ ਪਲੱਸ ਮਾਈਨਸਸ ਨੇ, ਜਿਹੜੇ ਇਨਸੀਡੈਂਟਸ ਹੋ ਰਹੇ ਨੇ ਉਹਦੇ 'ਚ ਆਪਾਂ ਕਈ ਵਾਰੀ ਮੁੰਡੇ ਦਾ ਕਸੂਰ ਕੱਢਦੇ ਹਾਂ, ਕਿਤੇ ਕੁੜੀ ਦਾ ਕਸੂਰ ਕੱਢਦੇ ਹਾਂ, ਕਿਤੇ ਉਹ ਥਰਡ ਪਾਰਟੀ ਹੁੰਦੀ ਹੈ ਜਿਹੜੀ ਜਿਨ੍ਹਾਂ ਨੇ ਪਰਿਵਾਰਾਂ ਨੂੰ ਮਿਲਾਇਆ, ਹਨਾ, ਕਿਤੇ ਉਹ ਪੇਰੈਂਟਸ ਹੁੰਦੇ ਆ ਜਿਨ੍ਹਾਂ ਨੇ ਕੁੜੀ ਨੂੰ ਪੁਸ਼ ਕੀਤਾ, ਕਿਤੇ ਉਹ ਕੁੜੀ ਖੁਦ ਹੁੰਦੀ ਆ ਜਿਹੜੀ ਬਾਹਰ ਜਾ ਕੇ ਮੁੱਕਰ ਗਈ। ਉਹ ਸਾਰੇ ਐਸਪੈਕਟਸ ਜਿਹੜੇ ਨੇ ਨਾ ਰੀਅਲ ਇਨਸੀਡੈਂਟਸ ਤੋਂ ਇੰਸਪਾਇਰਡ ਸੀ, ਤਾਂ ਹੀ ਕਹਿੰਦੇ ਆ ਵੀ ਉਹਨਾਂ ਚੋਂ ਅਸੀਂ ਜਿਹੜੀ ਜਿਹੜੀ ਚੀਜ਼ਾਂ ਸਾਨੂੰ ਲੱਗੀਆਂ ਵੀ ਅਸੀਂ ਦਿਖਾ ਸਕਦੇ ਹਾਂ ਤਰੀਕੇ ਨਾਲ ਕਹਾਣੀ ਦੇ ਵਿੱਚ, ਤੇ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਵੇਂ ਮੈਂ ਪਹਿਲਾਂ ਸਮੇਂ ਦੀ ਗੱਲ ਕਰਾਂ, ਪਹਿਲਾਂ ਹੁੰਦਾ ਸੀ ਕਿ ਮੁੰਡਾ ਚਲੇ ਜਾਂਦਾ ਸੀ, ਕੁੜੀ ਵੇਟ ਕਰਦੀ ਰਹਿੰਦੀ ਸੀ, ਹੈ ਨਾ?
ਬਿਲਕੁਲ, ਹਾਂ,
ਜਾਂ ਮੁੰਡਾ ਥੋੜ੍ਹੇ ਸਮੇਂ ਲਈ ਆਉਂਦਾ ਸੀ, ਮਿਲ ਕੇ ਚਲਾ ਜਾਂਦਾ ਸੀ ਬਾਹਰੋਂ, ਭਾਵੇਂ ਉਹਨਾਂ ਨੇ ਉੱਧਰ ਦੂਜਾ ਵਿਆਹ ਕਰਾਇਆ ਹੁੰਦਾ, ਨਹੀਂ ਕਰਾਇਆ ਹੁੰਦਾ, ਪੱਕੇ ਹੋਣ ਦੇ ਲਈ ਜਾਂ ਉਹ ਸਿਲਸਿਲਾ ਹੁੰਦਾ ਸੀ।
ਬਿਲਕੁਲ ਬਿਲਕੁਲ
ਸੋ ਨਾਓ ਡੇਜ਼ ਜਾਂ ਉਸ ਤੋਂ ਥੋੜ੍ਹੇ ਸਮੇਂ ਪਹਿਲਾਂ ਦੀ ਗੱਲ ਕਰੀਏ ਤਾਂ ਕੁੜੀਆਂ ਬਾਹਰ ਚਲੇ ਜਾਂਦੀਆਂ ਹੈ, ਮੁੰਡਿਆਂ ਨੂੰ ਬੁਲਾਉਂਦੀਆਂ ਨਹੀਂ।
ਬਿਲਕੁਲ।
ਸੋ ਇਹ ਮੈਨੂੰ ਲੱਗਦਾ ਪਹਿਲਾਂ ਮੁੰਡਿਆਂ ਦਾ ਹੁੰਦਾ ਸੀ, ਹੁਣ ਕੁੜੀਆਂ ਦਾ ਹੋ ਗਿਆ। ਸੋ ਦੋਨੋਂ ਪੱਖ ਸਾਨੂੰ ਦੇਖਣ ਨੂੰ ਮਿਲਣਗੇ ਇਹਦੇ ਵਿੱਚ।
ਇਹ ਪਹਿਲਾਂ ਵੀ ਗਲਤ ਸੀ ਤੇ ਹੁਣ ਵੀ ਗਲਤ ਆ।
ਗਲਤ ਦੋਨੋਂ ਸਾਈਡ ਹੈ, ਬਿਲਕੁਲ ਜੀ।
ਹਾਂਜੀ, ਇਹੀ ਅਸੀਂ ਕਹਿਣ ਦੀ ਕੋਸ਼ਿਸ਼ ਕੀਤੀ ਆ, ਹਨਾ। ਅਸੀਂ ਕਿਸੇ ਦਾ ਪੱਖ ਨਹੀਂ ਲਿਆ, ਇੱਕ ਸਾਈਡ ਦੀ ਗੱਲ ਨਹੀਂ ਕੀਤੀ, ਪਰ ਸਾਡੇ ਕਹਿਣ ਦਾ ਮਤਲਬ ਇਹੀ ਆ, ਫਿਲਮ 'ਚ ਅਸੀਂ ਕਹਿਣਾ ਇਹੀ ਚਾਹੁੰਦੇ ਆ ਵੀ ਓਵਰਆਲ ਇਹ ਚੀਜ਼ ਗਲਤ ਆ ਫॉर ਅ ਸੁਸਾਇਟੀ, ਹਨਾ। ਹਿਊਮਨ ਵੈਲਿਊਜ਼ ਜਿਹੜੀਆਂ ਨੇ ਉਹ ਜੇ ਡਾਊਨ ਜਾ ਰਹੀਆਂ ਨੇ ਤਾਂ ਇਹ ਓਵਰਆਲ ਬਹੁਤ ਗਲਤ ਚੀਜ਼ ਆ।
ਜੀ।
ਇਹ ਉਦੋਂ ਵੀ ਗਲਤ ਸੀਗਾ ਤੇ ਅੱਜ ਵੀ ਗਲਤ।
ਤੇ ਹੁਣ ਡੈਫੀਨਿਟਲੀ, ਆਈ ਮੀਨ ਜੇ ਕੋਈ ਜਾਣਾ ਵੀ ਚਾਹੁੰਦਾ, ਜਿਵੇਂ ਮੈਮ ਨੇ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ, ਜੇ ਕੋਈ ਜਾਣਾ ਚਾਹੁੰਦਾ ਉਹ ਉਹਦੀ ਚੋਇਸ ਆ, ਬਟ ਜਾ ਕਿਸ ਤਰੀਕੇ ਨਾਲ ਰਹੇ ਹੋ ਤੁਸੀਂ, ਉਹ ਮੈਟਰ ਕਰਦਾ ਹੈ ਨਾ ਮੈਂਡੀ ਮੈਮ?
100%.
ਲਾਈਕ ਪੜ੍ਹਨ ਲਈ ਜਾਣਾ ਜਾਂ ਕਿੱਦਾਂ ਜਾਣਾ, ਬਟ ਘਰੋਂ ਦੁਖੀ ਹੋ ਕੇ ਨਾ ਜਾਈਏ, ਸਭ ਕੁਝ ਵੇਚ ਕੇ ਨਾ ਜਾਈਏ। I think ਉਹਦੇ ਲਈ ਤਾਂ ਫਿਰ ਅਗਰ ਕਿਸੇ ਨੂੰ ਪੁੱਛਦੇ ਆ ਤੁਸੀਂ ਬਾਹਰ ਕਿਉਂ ਜਾਣਾ ਚਾਹੁੰਦੇ ਹੋ, ਤਾਂ I think ਉਹਨਾਂ ਕੋਲ ਰੀਜ਼ਨਸ ਨਹੀਂ ਹੁੰਦੇ। ਜੇ ਕਿਸੇ ਨੂੰ ਕਹਿੰਦੇ ਆ ਕਿ ਪੰਜਾਬ 'ਚ ਕਿਉਂ ਰਹਿਣਾ, ਕੋਈ ਮੈਨੂੰ ਪੁੱਛੂਗਾ ਪੰਜਾਬ 'ਚ ਕਿਉਂ ਰਹਿਣਾ, ਮੈਂ ਕਹਾਂਗੀ ਪੰਜਾਬ 'ਚ ਕਿਉਂ ਰਹਿਣਾ ਕਿਉਂਕਿ ਮੈਂ ਇੱਥੇ ਜੰਮੀ ਪਲੀ ਹਾਂ, ਮੈਨੂੰ ਲੱਗਦਾ ਮੈਂ ਇੱਥੇ ਵਧੀਆ ਕਮਾ ਸਕਦੀ ਹਾਂ, ਮੈਂ ਆਪਣੇ ਪਰਿਵਾਰ ਕੋਲ ਰਹਿ ਸਕਦੀ ਹਾਂ, ਐਂਡ ਉੱਥੇ ਮੈਨੂੰ ਇਕੱਲੀ ਰਹਿਣਾ ਪੈਣਾ, ਪੀਜੀ ਦੇ ਵਿੱਚ ਰਹਿਣਾ ਪੈਣਾ, ਸੋ ਮੇਰੇ ਕੋਲ ਇਹ ਆਨਸਰਸ ਹੋਣਗੇ।
ਰਾਈਟ।
ਸੋ ਇਹ ਚੀਜ਼ਾਂ ਲਾਈਕ ਤੁਹਾਡੇ ਆਲੇ ਦੁਆਲੇ ਹੁੰਦੀਆਂ ਜਦੋਂ ਤੁਸੀਂ ਸ਼ੂਟ ਕਰ ਰਹੇ ਸੀਗੇ, ਲਾਈਕ ਇਹ ਚੀਜ਼ਾਂ ਵਿਚਰੀਆਂ, ਤੁਸੀਂ ਕਿਸੇ ਤੋਂ ਸਵਾਲ ਪੁੱਛੇ ਜਾਂ ਕਿਸੇ ਨੇ ਤੁਹਾਨੂੰ ਆਨਸਰ ਕੀਤੇ, ਸੋ ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ ਰਹਿੰਦੀਆਂ।
ਨਹੀਂ, ਇਹੀ ਆ ਵੀ ਮੈਨੂੰ ਲੱਗਦਾ ਵੀ ਰੀਜ਼ਨਸ ਹੀ ਤਾਂ ਹੈ ਨਹੀਂ ਸਾਡੇ ਕੋਲ। ਜਿਹੜੀ ਗੱਲ ਤੁਸੀਂ ਸਵਾਲ ਦਾ ਜਵਾਬ ਵੀ ਖੁਦ ਦਿੱਤਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਸਵਾਲ ਕੀਤਾ, ਹਨਾ, ਤੇ ਉਹ ਸਵਾਲ ਹਰੇਕ ਨੂੰ ਆਪਣੇ ਆਪ ਨੂੰ ਕਰਨਾ ਚਾਹੀਦਾ।
ਮੈਂ ਆਪਣੇ ਆਪ, ਹਾਂ, ਉਹ ਮੇਰਾ ਆਨਸਰ ਹੋਵੇਗਾ ਜੀ।
ਜੇ ਕੋਈ ਕੈਨੇਡਾ ਜਾਣਾ ਚਾਹੁੰਦਾ, ਬਾਹਰ ਜਾਣਾ ਚਾਹੁੰਦਾ, ਉਹਨੂੰ ਵੀ, ਜਿਹੜਾ ਨਹੀਂ ਜਾਣਾ ਚਾਹੁੰਦਾ ਉਹਨੂੰ ਵੀ ਉਹ ਸਵਾਲ ਆਪਣੇ ਆਪ ਨੂੰ ਕਰਨਾ ਚਾਹੀਦਾ। ਜੇ ਰੀਜ਼ਨਿੰਗ ਸਟਰੋਂਗ ਆ, ਫਿਰ ਚਾਹੇ ਉਹਨੇ ਬਾਹਰ ਜਾਣਾ ਚਾਹੇ ਇੱਥੇ ਰਹਿਣਾ, ਉਹ ਗੁੱਡ ਆ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੇ ਇੱਕ ਮਿੱਥ ਨਹੀਂ ਬਣੀ ਹੁੰਦੀ, ਨਹੀਂ ਅਸੀਂ ਬਾਹਰ ਹੀ ਜਾਣਾ ਆ, ਸਾਡਾ ਇੱਥੇ ਨਹੀਂ ਬਣ ਸਕਦਾ ਕੁਛ, ਸੋ ਉਹਨਾਂ ਲਈ ਕੀ ਕਹਿਣਾ ਚਾਹੋਗੇ? ਉਹ ਕੀ ਸੋਚਦੇ ਹੋਣਗੇ ਜਾਂ ਉਹਨਾਂ ਨੂੰ ਕੀ ਲੱਗਦਾ ਕਿ ਉੱਥੇ ਇੱਥੇ ਨਹੀਂ ਕਮਾ ਸਕਦੇ?
ਮੇਬੀ ਉਹਨਾਂ ਨੂੰ ਲੱਗਦਾ ਇੱਥੇ ਨਹੀਂ ਕਮਾ ਸਕਦੇ ਜਾਂ ਫਿਰ ਉਹਨਾਂ ਨੇ ਇੱਥੇ ਹਿੰਮਤ ਨਹੀਂ ਮਾਰੀ, ਟਰਾਈ ਨਹੀਂ ਕੀਤੀ। ਐਂਡ ਮੈਂ ਕੁਝ ਇੱਦਾਂ ਦੇ ਲੋਕਾਂ ਨੂੰ ਵੀ ਜਾਣਦੀ ਹਾਂ ਕਿ ਜੋ ਇੱਥੇ ਕੁਝ ਜ਼ਿਆਦਾ ਕਰਦੇ ਹੀ ਨਹੀਂ, ਕਿਉਂਕਿ ਉਹ ਵੇਟ ਕਰ ਰਹੇ ਨੇ ਕਿ ਕਦੋਂ ਉਹ ਬਾਹਰ ਜਾਣ, ਕਦੋਂ ਫਿਰ ਉਹ ਆਪਣੀ ਉਹ ਲਾਈਫ ਸਟਾਰਟ ਕਰਨ, ਕਦੋਂ ਸ਼ੁਰੂਆਤ ਹੋਵੇ, but then they don't realise ਕਿ they killing time like this, ਹੈ ਨਾ। ਉੱਪਰੋਂ ਅਗੇਨ ਜੇ ਤੁਹਾਡੇ ਕੋਲ ਰੀਜ਼ਨ ਹੈ, ਵਜ੍ਹਾ ਹੈ, ਬਾਹਰ ਜਾ ਕੇ ਮੈਂ XYZ ਕਰਨਾ ਹੈ, ਆਹ ਮੇਰਾ ਪਲਾਨ ਆਫ ਐਕਸ਼ਨ ਹੈ, ਠੀਕ ਹੈ, ਐਕਸੀਕਿਊਟ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੈਂ ਪੰਜਾਬ ਰਹਿ ਕੇ ਹੀ ਨਾਮ ਕਮਾਉਣਾ ਹੈ, ਕੰਮ ਕਮਾਈ ਕਰਨੀ ਹੈ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਆਪਣੇ ਪਰਿਵਾਰ ਕੋਲ ਰਹਿਣਾ ਆ, ਚੋਇਸ ਤੁਹਾਡੀ ਹੈ। ਮੈਂ ਸਿਰਫ ਇੰਨਾ ਕਹਾਂਗੀ ਕਿ ਜਿਹੜਾ ਜ਼ਰੀਆ ਹੈ ਬਾਹਰ ਜਾਣ ਦਾ, ਉਹਨੂੰ ਡਿਸਰਿਸਪੈਕਟਫੁਲ ਨਾ ਬਣਾਓ ਕਿ ਐਜ਼ ਅ ਕਮਿਊਨਿਟੀ ਆਪਾਂ ਸਿਰ ਉਠਾ ਕੇ ਨਹੀਂ ਆਪਾਂ ਚੱਲ ਤੁਰ ਫਿਰ ਸਕਦੇ, because ਆਪਣੇ ਨਾਮ ਦੇ ਨਾਲ ਆਹ ਚੀਜ਼ਾਂ ਜੁੜਦੀਆਂ ਨੇ ਕਿ ਆਹ ਤਾਂ ਕੌਮ ਹੀ ਇੱਦਾਂ ਦੀ ਹੈ, ਇਹ ਤਾਂ ਆਹ ਗਲਤ ਕੰਮ ਕਰਦੀ ਹੈ, ਇਹ ਵੋ ਇਹ ਵੋ। ਉਦੋਂ ਮੈਨੂੰ ਫਿਰ ਮਹਿਸੂਸ ਹੁੰਦਾ ਕਿ ਨਹੀਂ, ਅਸੀਂ ਤਾਂ ਬਹੁਤ ਘੈਂਟ ਹਾਂ, ਅਸੀਂ ਤਾਂ ਬਹੁਤ ਅਣਖੀ ਹਾਂ। ਫਿਰ ਆਪਾਂ ਲੈਟ ਡਾਊਨ ਫੀਲ ਕਰਦੇ ਹਾਂ ਜਦੋਂ ਆਪਾਂ ਨੂੰ ਇੱਦਾਂ ਇੱਦਾਂ ਦੀਆਂ ਚੀਜ਼ਾਂ ਬਾਰੇ ਫਾਈਂਡ ਆਊਟ ਕਰਦੇ ਹਾਂ। ਸੋ it's okay, ਬਾਹਰ ਜਾਣਾ ਨਾ ਜਾਣਾ ਇੰਟਾਇਰਲੀ ਯੋਰ ਡਿਸੀਜਨ। ਪਰ ਹਾਂ, ਇੱਕ ਗੱਲ ਮੈਂ ਜ਼ਰੂਰ ਕਹਾਂਗੀ ਕਿ ਜੇ ਤੁਹਾਨੂੰ ਲੱਗਦਾ ਕਿ ਬਾਹਰ ਜਾ ਕੇ ਲਾਈਫ ਇੱਦਾਂ ਸੈੱਟ ਹੋ ਜਾਂਦੀ ਆ, ਨੋ, ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਸਟਰਗਲ ਤਾਂ ਚਲੋ ਵੈਸੇ ਹੀ ਉਹ ਚੱਲਦਾ ਹੀ ਰਹਿੰਦਾ ਬਾਹਰ ਇੱਥੇ, ਹਾਂ, ਉਹ ਤਾਂ ਚੱਲਦਾ ਹੀ ਰਹਿਣਾ ਹੈ, that's part of life. But ਉੱਥੇ ਜਾ ਕੇ ਤੁਹਾਨੂੰ ਮਤਲਬ ਉੱਥੇ ਐਸ਼ੋ ਆਰਾਮ ਇੱਦਾਂ ਨਹੀਂ ਕਿ ਵੱਡੇ ਵੱਡੇ ਘਰ 'ਚ ਤੁਸੀਂ ਮੂਵੀਆਂ 'ਚ ਦੇਖਦੇ ਆ ਕਿ ਤੁਹਾਨੂੰ ਕਿਸੇ ਨੇ ਕਹਿਣਾ, "ਆ ਲਓ ਜੀ, ਆ ਜਾਓ, welcome to Canada, welcome to England." It's not like that, ਹੈ ਨਾ। You'll have to work very very hard, 10, 20, 30 ਸਾਲ ਬਹੁਤ ਕੜੀ ਮਤਲਬ ਮਿਹਨਤ ਕਰਕੇ, ਆਪਣੇ ਆਪ ਨੂੰ ਸੈੱਟ ਕਰਕੇ ਫਿਰ ਜਾ ਕੇ ਤੁਸੀਂ ਕੁਝ ਹਾਸਲ ਕਰ ਪਾਓਗੇ ਜੋ ਜੋ ਕਰਨਾ ਚਾਹੁੰਦੇ ਹੋ। ਜੇ ਤੁਸੀਂ ਮਤਲਬ ਗਾੜੀ, ਬੰਗਲਾ, ਇਹੀ ਤੁਹਾਡੀ ਮਤਲਬ ਖੁਆਇਸ਼ ਹੈ ਤਾਂ।
ਆਹੀ ਗੱਲ ਤੋਂ ਮੈਂ ਇੱਕ ਗੱਲ ਕਰਦੀ ਹਾਂ, ਜਿਵੇਂ ਨਾ ਬਹੁਤ ਸਾਰੇ ਬੱਚੇ ਆ ਇਹੀ ਦੇਖ ਕੇ ਬਾਹਰ ਜਾਂਦੇ ਕਿ ਉੱਥੇ ਲਾਈਕ ਇੱਦਾਂ ਦਾ ਲਾਈਫ ਸਟਾਈਲ ਹੋਵੇਗਾ, ਬਸ ਉਹ ਸਿਰਫ ਇਹੀ ਸੋਚ ਕੇ ਜਾਂਦੇ ਆ।
ਨਹੀਂ, ਉਹਨੂੰ ਬਹੁਤ ਟਾਈਮ ਲੱਗਦਾ, ਬਹੁਤ ਜ਼ਿਆਦਾ ਟਾਈਮ। ਮੇਰੇ ਚਾਚਾ ਜੀ ਨੇ ਕੈਨੇਡਾ, ਸੋ ਜਦੋਂ ਉਹ ਗਏ ਸੀਗੇ ਹੀ ਅੱਜ ਤੱਕ I think 30 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਦੀ ਆਲਮੋਸਟ ਸੇਮ ਰੂਟੀਨ ਰਹਿੰਦੀ ਆ that he'll wake up at 2-3 ਵਜੇ ਉੱਠਦੇ ਨੇ, ਫਿਰ ਕੰਮ ਤੇ ਜਾਂਦੇ ਨੇ, ਫਿਰ ਸ਼ਾਮ ਨੂੰ ਆਉਂਦੇ ਨੇ, ਫਿਰ ਰਿਪੀਟ ਹੁੰਦਾ ਉਹ। ਅੱਜ ਉਹ ਬਹੁਤ ਵਧੀਆ ਕਰ ਰਹੇ ਨੇ ਇਨ ਹਿਸ, ਉਹਨਾਂ ਨੇ ਬਹੁਤ ਕੁਝ ਅਚੀਵ ਕੀਤਾ, ਵੱਡਾ ਘਰ, ਐਵਰੀਥਿੰਗ, ਪਰ ਉਹਨਾਂ ਨੇ ਗਿਵ ਅਪ ਕੀ ਕੀਤਾ ਆਪਣੀ ਪੂਰੀ ਜਵਾਨੀ? ਮਤਲਬ ਉਹਨਾਂ ਨੇ ਮਿਹਨਤ, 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 ਮਿਹਨਤ ਕਰਦੇ, ਉਹ ਠੀਕ ਹੈ, ਉਹ ਵੀ ਠੀਕ ਹੈ, ਮਿਹਨਤ ਕਰਨੀ ਚਾਹੀਦੀ ਹੈ ਐਂਡ ਆਬਵੀਅਸਲੀ ਗਰੋ ਕਰਨਾ ਚਾਹੀਦਾ, ਬਟ ਪ੍ਰੈਪਰੇਸ਼ਨ ਮਾਈਂਡ ਵਿੱਚ ਹੋਣੀ ਚਾਹੀਦੀ ਆ ਕਿ ਮੈਨੂੰ ਇੰਨੀ ਮਿਹਨਤ ਕਰਨੀ ਪਏਗੀ।
ਤੇ ਉਹਨਾਂ ਨੇ ਰਾਤਾਂ ਆਪਣੀਆਂ ਦੇਖਿਆ, ਤੁਸੀਂ ਕਿਹਾ ਨਾ 2-3 ਵਜੇ ਉੱਠਦੇ ਸੀ, ਸਭ ਤੋਂ ਵੱਡੀ ਗੱਲ ਹੈ Health is wealth ਆਪਾਂ ਕਹਿੰਦੇ ਆ, ਬਟ ਉਹਨਾਂ ਨੇ ਆਪਣੀ ਹੈਲਥ ਵੀ ਨਹੀਂ ਦੇਖੀ, ਰਾਈਟ?
ਯੈਸ, ਨੀਂਦ ਨਾ ਕੰਪਰੋਮਾਈਜ਼, ਯੈਸ, ਸੋ much, yes. ਯਾ।
ਉਹ ਵੀ ਚੀਜ਼ਾਂ ਮਾਇਨੇ ਰੱਖਦੀਆਂ। ਸਰ, ਜਦੋਂ ਤੁਸੀਂ ਪਰਿਵਾਰਾਂ ਨੂੰ ਜਾ ਕੇ ਮਿਲੇ ਹੋ, ਹੈ ਨਾ, ਮਾਵਾਂ ਨਾਲ ਗੱਲਾਂ ਕੀਤੀਆਂ, ਪਿਓ ਨਾਲ ਗੱਲਾਂ ਕੀਤੀਆਂ, ਭੈਣ ਭਰਾ ਨਾਲ ਗੱਲਾਂ ਕੀਤੀਆਂ, ਤਾਂ ਮਾਵਾਂ ਦੇ ਕੀ ਜਜ਼ਬਾਤ ਸੀਗੇ? ਉਹਨਾਂ ਨੇ ਕੀ ਤੁਹਾਨੂੰ ਅਹਿਸਾਸ ਕਰਵਾਇਆ? ਜੋ ਤੁਹਾਨੂੰ ਅਹਿਸਾਸ ਹੋਇਆ, ਉਹਨਾਂ ਨੇ ਕੀ ਬੋਲਿਆ ਤੁਹਾਨੂੰ, ਕੀ ਗੱਲਾਂ ਕੀਤੀਆਂ ਤੁਸੀਂ?
ਐਕਚੁਅਲੀ ਨਾ ਐਕਸਪ੍ਰੈਸਿਵ ਜਿਹੜੀਆਂ ਨਾ ਮਦਰਸ ਹੀ ਹੁੰਦੀਆਂ ਨੇ ਜ਼ਿਆਦਾ। ਇੱਦਾਂ ਨਹੀਂ ਵੀ ਪਿਓ ਨੂੰ ਦੁੱਖ ਨਹੀਂ ਹੁੰਦਾ, ਚਾਹੇ ਉਹਨਾਂ ਦਾ ਬੇਟਾ ਹੈਗਾ ਨਹੀਂ ਹੈਗਾ ਜਾਂ ਜੋ ਵੀ ਘਾਟਾ ਹੋਇਆ, ਪਰ ਮਦਰਸ ਐਕਸਪ੍ਰੈਸਿਵ ਜ਼ਿਆਦਾ ਹੁੰਦੀਆਂ।
ਜੀ।
ਇੱਦਾਂ ਤਾਂ ਇੱਦਾਂ ਲੱਗਦਾ ਹੁੰਦਾ ਵੀ ਸ਼ਾਇਦ ਦੁੱਖ ਉਹਨਾਂ ਨੂੰ ਜ਼ਿਆਦਾ, ਪਰ ਇਕੁਅਲੀ ਹੁੰਦਾ ਦੋਨੇ ਪੇਰੈਂਟਸ ਨੂੰ ਦੁੱਖ ਹੈ ਨਾ, ਚਾਹੇ ਫਾਦਰ ਆ ਚਾਹੇ ਮਦਰ ਆ। ਹੁਣ ਉਹੀ ਗੱਲ ਮੈਂ ਦੁਬਾਰਾ ਜਿਵੇਂ ਪਹਿਲਾਂ ਕਹੀ ਸੀਗੀ ਵੀ ਅਸੀਂ ਗੱਲ ਕਈ ਵਾਰੀ ਸੁਣ ਲੈਂਦੇ ਹਾਂ, ਖਬਰ ਸੁਣ ਲੈਂਦੇ ਹਾਂ, ਪਰ ਜਦੋਂ ਦੁਖਾਂਤ ਕਿਸੇ ਦੇ ਮੂੰਹੋਂ ਸੁਣਦੇ ਹਾਂ ਨਾ ਆਪਾਂ ਕਿ ਕਿਸੇ ਨਾਲ ਹੋਇਆ ਜਾਂ ਕਿਸੇ ਦੇ ਬੱਚੇ ਨਾਲ ਇੱਦਾਂ ਹੋਇਆ, ਫਿਰ ਉਹ ਚੀਜ਼ ਦਿਲ ਨੂੰ ਇਫੈਕਟ ਕਰਦੀ ਆ ਬਹੁਤ ਜ਼ਿਆਦਾ। ਉਹ ਚੀਜ਼ ਇੱਦਾਂ ਲੱਗਦੀ ਆ ਵੀ ਯਾਰ ਵੀ ਸਾਡੇ ਆਸ-ਪਾਸ ਇੰਨਾ ਕੁਛ ਮਾੜਾ ਹੋ ਰਿਹਾ ਇੰਨੇ ਲੋਕਾਂ ਦੇ ਨਾਲ, ਤੇ ਆਪਾਂ ਫੇਰ ਵੀ ਐਜ਼ ਅ ਸੁਸਾਇਟੀ ਇੰਨੇ ਮਤਲਬ ਕੇਅਰਲੈਸ ਆ, ਅਸੀਂ ਕੁਛ ਕਰ ਵੀ ਨਹੀਂ ਰਹੇ ਜਾਂ ਕੁਛ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰ ਰਹੇ, ਤੇ ਉੱਥੇ ਫਿਰ ਐਂ ਲੱਗਦਾ ਵੀ ਦੁੱਖ ਬਹੁਤ ਆ ਆਸ-ਪਾਸ ਆਪਣੀ ਦੁਨੀਆ ਦੇ।
ਜਦੋਂ ਅਸੀਂ ਦੁਆਬੇ ਵਾਲੀ ਸਾਈਡ ਜਾਂਦੇ ਆ ਨਾ, ਜਾਂ ਕਈਆਂ ਨੂੰ ਜਾਂਦੇ, ਮਤਲਬ ਕਿ ਜਦੋਂ ਕੋਈ ਜਾਂਦਾ, ਆਪਣਾ ਜਾਂਦਾ, ਤਾਂ ਕਹਿੰਦੇ ਆ ਕਿ ਸਾਰਾ ਦੁਆਬਾ ਨਾ ਬਾਹਰਲਿਆਂ ਨੇ ਖਾ ਲਿਆ, ਐਦਾਂ ਕਹਿੰਦੇ ਆ। ਸਭ ਤੋਂ ਪਹਿਲਾਂ ਉੱਧਰੋਂ ਹੀ ਜਾਣਾ ਸ਼ੁਰੂ ਕੀਤਾ ਸੀ। ਜਦੋਂ ਐ ਸੁਣਦੇ ਆ ਨਾ, ਲਾਈਕ
ਬਿਲਕੁਲ ਬਿਲਕੁਲ, ਆ ਦੁਆਬੇ ਵਾਲੇ ਹੀ ਬੈਠੇ ਨੇ।
ਯਾ, ਸਾਡੇ ਪਿੰਡ 'ਚ ਇਹੀ ਹੈ, ਮਤਲਬ ਸਾਡੇ ਪਿੰਡ ਵੀ ਬਹੁਤ ਪਤਾ ਨਹੀਂ ਕਿੰਨੇ ਘਰਾਂ ਤੇ ਤਾਲੇ ਲੱਗੇ ਹੋਏ ਆ, ਇਨਕਲੂਡਿੰਗ ਮਾਈਨ, ਮਤਲਬ ਸਾਡੇ ਘਰੇ ਵੀ।
ਨਹੀਂ, ਇਹ ਚੀਜ਼ ਕਹਿੰਦੇ ਆ ਨਾ, ਕੋਠੀਆਂ ਬਣਾ ਕੇ। ਹਾਂ,
ਐਂਡ ਯਾ, ਬਹੁਤ ਰੇਅਰਲੀ ਉਹ ਆਪਣਾ ਘਰ ਖੁੱਲਦਾ ਹੈ, ਪਰ ਖੋਲਾਂਗੇ ਜਾ ਕੇ ਦੁਬਾਰਾ <laughs> ਵਨ ਆਫ these days, ਆਪਾਂ ਜਾਣਾ ਹੀ ਹੈ ਜਲੰਧਰ।
ਹੂੰ ਹਾਂ, ਨਹੀਂ ਉਹੀ ਆ, ਕਿਤੇ ਵੀ ਜਾ ਕੇ ਰਹਿਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਉੱਜੜ ਕੇ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਯਾ,
ਤੁਸੀਂ ਦੁਬਾਰਾ ਆਪਣੀ ਜੜ ਤੋਂ ਟੁੱਟ ਜਾਂਦੇ ਹੋ ਨਾ, ਫੇਰ ਮੁਸ਼ਕਲ ਹੋ
ਔਖਾ ਹੋ ਜਾਂਦਾ।
ਕਰੈਕਟ।
ਜਾਂਦਾ।
ਪਰ ਸਰ, ਜਿਹੜੇ ਹੁਣ ਬਾਹਰ ਬੈਠੇ ਨੇ ਸਾਡੇ ਪੰਜਾਬੀ, ਉਹ ਇੱਧਰ ਆਉਣ ਨੂੰ ਤਰਸਦੇ ਨੇ, ਪਰ ਜੇ ਤਰਸ ਰਹੇ ਨੇ ਫਿਰ ਬਾਹਰ ਹੀ ਕਾਹਤੇ ਗਏ ਸੀ? ਮੈਨੂੰ ਇਹ ਨਹੀਂ ਸਮਝ ਆਉਂਦਾ।
ਨਹੀਂ ਠੀਕ ਆ, ਇੱਕ ਸਮੇਂ ਤੇ ਤੁਹਾਡੀ ਨਾ ਲੋੜ ਹੋ ਜਾਂਦੀ ਆ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਉਦਾਂ ਦੀ ਹੋ ਜਾਂਦੀ ਆ, ਤੁਸੀਂ ਕਿਸੇ ਦੇ ਇਨਫਲੂਐਂਸ ਦੇ ਵਿੱਚ ਆ ਜਾਂਦੇ ਹੋ ਤੇ ਸੱਚੀ ਜੈਨੂਅਨਲੀ ਵੀ ਲੋੜ ਹੁੰਦੀ ਆ ਕਿਸੇ ਦਾ, ਇੱਥੇ ਨਹੀਂ ਕਾਰੋਬਾਰ ਸੈੱਟ ਆਉਂਦਾ, ਹਨਾ।
ਹੂੰ ਉਹ ਜੈਨੂਅਨ ਹੋ ਗਿਆ ਚਲੋ, ਹੈ ਨਾ?
ਪੁਰਾਣੇ ਸਮੇਂ ਤੋਂ ਆਪਣੇ ਲੋਕਾਂ ਨੇ ਉੱਥੇ ਜਾ ਕੇ ਮਿਹਨਤ ਬਹੁਤ ਕੀਤੀ ਆ, ਬਹੁਤ ਕੁਝ ਬਣਾਇਆ ਵੀ ਆ, ਬਾਹਰਲੇ ਮੁਲਕਾਂ ਨੇ ਪੰਜਾਬ ਨੂੰ ਦਿੱਤਾ ਵੀ ਬਹੁਤ ਕੁਝ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਡੈਫੀਨੇਟਲੀ। ਹੂੰ
ਪਰ ਚੱਕਰ ਕੀ ਆ ਵੀ ਜਦੋਂ ਹੁਣ ਉਹੀ ਗੱਲ ਆ ਵੀ ਘਰੋਂ ਹੀ ਨਿਕਲ ਗਏ, ਉਹ ਘਰ ਆਪਣਾ ਤਾਂ ਲੱਗਣ ਲੱਗ ਜਾਂਦਾ, ਉੱਥੇ ਆਪਾਂ ਕੰਮ ਕਰਦੇ ਆ, ਰੋਜ਼ਮਰਾ ਦੀ ਜ਼ਿੰਦਗੀ ਆਪਣੀ ਉੱਥੇ ਦੀ ਹੋ ਜਾਂਦੀ ਆ, ਪਰ ਜਿਹੜੀ ਜੜ ਆ ਨਹੀਂ ਨਿਕਲਦੀ ਦਿਮਾਗ ਚੋਂ।
ਹੂੰ ਹੂੰ
ਤੇ ਇਹ ਵੀ ਸੱਚ ਆ ਵੀ ਉੱਥੋਂ ਫਿਰ ਮੁੜਨਾ ਵੀ ਈਜ਼ੀ ਨਹੀਂ ਹੈਗਾ।
ਆਬਵੀਅਸਲੀ ਨਹੀਂ ਈਜ਼ੀ ਹੈਗਾ। ਜਿਵੇਂ ਹੁਣ ਨਾ ਬਹੁਤ ਸਾਰੇ ਬਜ਼ੁਰਗਾਂ ਨਾਲ ਜਦੋਂ ਅਸੀਂ ਗੱਲਾਂ ਕੀਤੀਆਂ ਤਾਂ ਜਿਵੇਂ ਉਹਨਾਂ ਦੀਆਂ ਸਰਕਾਰੀ ਨੌਕਰੀਆਂ ਸੀਗੀਆਂ ਇੱਧਰ, ਜਾਂ ਉਹਨਾਂ ਕੋਲ ਬਹੁਤ ਖੇਤੀ ਸੀਗੀ, ਜ਼ਮੀਨ ਸੀਗੀ, ਬਟ ਉਹਨਾਂ ਦੇ ਬੱਚੇ ਉੱਧਰ ਗਏ ਹੋਏ ਸੀ, ਪੱਕੇ ਹੋ ਗਏ ਸੀਗੇ। ਸੋ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਉੱਧਰ ਬੁਲਾ ਲਿਆ ਵੀ ਸਾਡੇ ਕੋਲ ਆ ਜਾਓ।
ਹੂੰ
ਉਹ ਆਪਣੀ ਸਰਕਾਰੀ ਨੌਕਰੀ ਵੀ ਛੱਡ ਕੇ ਗਏ, ਠੀਕ ਹੈ ਜੀ, ਆਪਣੇ ਖੇਤ ਖੂਤ ਰੱਖੇ ਸੀਗੇ, ਬਟ ਫਿਰ ਹੌਲੀ ਹੌਲੀ ਉਹ ਵੀ ਵੇਚ ਦਿੱਤੇ, ਕਿਉਂਕਿ ਉਹਨਾਂ ਨੂੰ ਆਪਣੇ ਬੱਚਿਆਂ ਦੇ ਨਾਲ ਮੋਹ ਸੀਗਾ ਤੇ ਇੱਥੇ ਇਕੱਲੇ ਨਹੀਂ ਰਹਿਣਾ ਚਾਹੁੰਦੇ ਸੀ।
ਹੂੰ ਹਾਂ, ਉਹ ਜਨਰੇਸ਼ਨ ਤਾਂ ਵਿਚਾਰੀ ਫਸਦੀ ਇਸ ਚੱਕਰ 'ਚ।
ਸੋ ਕਈ ਵਾਰ ਮੋਹ ਵੀ ਖਿੱਚ ਕੇ ਲੈ ਜਾਂਦਾ ਆ, ਹੈ ਨਾ?
ਇੱਕ ਪਾਸੇ ਉਹਨਾਂ ਨੂੰ ਜਵਾਕਾਂ ਦਾ ਮੋਹ, ਇੱਕ ਪਾਸੇ ਆਪਣੇ ਘਰ ਦਾ, ਆਪਣੀ ਮਿੱਟੀ ਦਾ ਮੋਹ, ਤੇ ਉਹ ਤਾਂ ਵਿੱਚ ਵਿਚਾਲੇ ਦੇ ਰਹਿ ਜਾਂਦੇ ਆ।
ਘਰ ਦਾ
ਇੱਥੇ ਰਹਿੰਦੇ ਆ ਤਾਂ ਜਵਾਕ ਉਹਨਾਂ ਨੂੰ ਯਾਦ ਆਉਂਦੇ ਆ, ਉੱਥੇ ਜਾਂਦੇ ਆ ਤਾਂ ਧਰਤੀ ਯਾਦ ਆਉਂਦੀ ਆ।
ਧਰਤੀ ਯਾਦ ਆਉਂਦੀ ਆ, ਸੋ ਵਿੱਚ ਵਿਚਾਲੇ ਅਟਕ ਜਾਂਦੇ। ਉਹ ਕਹਿੰਦੇ ਹੁੰਦੇ ਕਿ ਅਸੀਂ ਆਉਣਾ ਚਾਹੁੰਦੇ ਆ, ਬਟ ਕੀ ਕਰੀਏ, ਅਸੀਂ ਨਾ ਪੋਤੇ ਪੋਤੀਆਂ ਦੇ ਦੋਹਤੇ ਦੋਹਤੀਆਂ ਦੇ ਵਿੱਚ ਫਸੇ ਹੋਏ ਆ, ਬਟ ਉਹਨਾਂ ਦਾ ਇਹੀ ਦਿਲ ਕਰਦਾ ਆ, ਹੈ ਨਾ?
ਬਿਲਕੁਲ, ਬਸ ਬਸ, ਬਿਲਕੁਲ।
ਅੱਛਾ ਸਰ, ਮੈਂ ਤੁਹਾਡੇ ਕਿਰਦਾਰ ਦੀ ਗੱਲ ਕਰਾਂਗੀ। ਬਹੁਤ ਸੋਹਣੇ ਲੱਗ ਰਹੇ ਹੋ ਪੱਗ ਦੇ ਵਿੱਚ ਹੁਣ ਵੀ ਤੇ ਪੋਸਟਰ ਦੇ ਵਿੱਚ ਵੀ, ਮੂਵੀ ਦੇ ਵਿੱਚ ਵੀ, ਮਾਸ਼ਾਅੱਲਾ ਸੋਹਣੇ ਲੱਗੋਗੇ। ਸੋ ਕਿੱਦਾਂ ਸੋਚਿਆ ਕਿ ਆਪਣੇ ਕਿਰਦਾਰ ਦੇ ਨਾਲ ਪੱਗ ਵੀ ਜੋੜਨੀ ਆ?
ਇਦਾਂ ਹੁੰਦਾ ਨਾ ਵੀ ਜਿਵੇਂ ਕੈਰੈਕਟਰ ਆਪਾਂ ਕੋਈ ਵੀ ਪਲੇ ਕਰਦੇ ਆ, ਤੁਸੀਂ ਉਹਦੇ 'ਚ ਮਤਲਬ ਫਿਜ਼ੀਕਲ ਇਨਪੁਟ ਕੀ ਦੇ ਸਕਦੇ ਹੋ ਉਹਦੇ ਅਪੀਅਰੈਂਸ ਦੇ ਵਿੱਚ, ਉਹਨੂੰ ਹੋਰ ਜ਼ਿਆਦਾ ਜਸਟੀਫਾਈ ਕਰਨ ਲਈ ਜਾਂ ਹੋਰ ਜ਼ਿਆਦਾ ਡੈਪਥ ਦੇਣ ਲਈ।
ਹੂੰ
ਹੁਣ ਪਹਿਲੀਆਂ ਫਿਲਮ ਦੇ ਵਿੱਚ ਜੇ ਉਹ ਭਾਰ ਘਟਾਇਆ ਜਾਂ ਵਧਾਇਆ, ਉਹ ਕੈਰੈਕਟਰ ਦੀ ਡਿਮਾਂਡ ਸੀਗੀ, ਹਨਾ, ਤਾਂ ਕਰਕੇ।
ਹਾਂ, ਵਧਾਇਆ ਜੀ।
ਜੇ ਬੈਚ ਦੇ ਵਿੱਚ ਇੱਕ ਪਾਸੇ ਮੈਂ ਮੋਟਾ ਸੀ ਕਿਉਂਕਿ ਉਹ ਲੇਜ਼ੀ ਕਰੈਕਟਰ ਸ਼ੋਅ ਕਰਨਾ ਸੀ, ਜੇ ਦੂਸਰੇ ਪਾਸੇ ਮੇਰੇ ਮੁੱਛ ਰੱਖੀ ਹੋਈ ਸੀਗੀ, ਮੁਸਟੈਸ਼ ਸੀ, ਤਾਂ ਉਹ ਡਿਸਪਲਿਨਡ ਕਰੈਕਟਰ ਸ਼ੋਅ ਕਰਨ ਲਈ। ਹੁਣ ਵਕੀਲ ਦੇ ਕਰੈਕਟਰ ਦੇ ਵਿੱਚ ਜਦੋਂ ਤੁਸੀਂ ਕਾਸਟਿਊਮ ਪਾ ਲਈ ਤਾਂ ਤੁਸੀਂ ਵਕੀਲ ਬਣ ਗਏ, ਨੋ ਡਾਊਟ, ਹਨਾ।
ਬਿਲਕੁਲ ਜੀ। ਹੂੰ
ਪਰ ਜਦੋਂ ਤੁਸੀਂ ਇੱਕ ਜ਼ਿੰਮੇਵਾਰੀ ਸ਼ੋਅ ਕਰਨੀ ਆ ਤਾਂ ਕਿਤੇ ਨਾ ਕਿਤੇ ਪੱਗ ਇਨਹੈਂਸ ਕਰਦੀ ਆ ਤੁਹਾਡੇ ਕਰੈਕਟਰ ਨੂੰ, ਹਨਾ।
ਹੂੰ ਹੂੰ
ਤੇ ਉਹ ਕਿਸੇ ਵੀ ਵੈਸੇ ਤਾਂ ਫਾਰਮ 'ਚ ਹੋਵੇ, ਵਕੀਲ ਨਾ ਵੀ ਹੋਵੇ, ਕੋਈ ਵੀ ਹੋਰ ਕਰੈਕਟਰ ਹੋਵੇ, ਜੇ ਪੱਗ ਆ ਤਾਂ ਉਹਨੇ ਇਨਹੈਂਸ ਕਰ ਦੇਣਾ ਤੁਹਾਨੂੰ।
ਇਨਹਾਂਸ ਕਰ ਦਿਆ ਜੀ।
ਤੇ ਉਹ ਸਾਨੂੰ ਲੱਗਿਆ ਐਜ਼ ਅ ਟੀਮ ਕਿ ਹਾਂ ਇੱਦਾਂ ਕਰਨਾ ਚਾਹੀਦਾ।
ਅੱਛਾ, ਜਦੋਂ ਤੁਸੀਂ ਮੈਂਡੀ ਮੈਮ ਨੂੰ ਸਾਈਨ ਕੀਤਾ, ਸੋਚ ਲਿਆ ਸੀ ਬਟ ਹਾਂ ਮੈਂਡੀ ਮੈਮ ਹੀ ਆ, ਬਸ ਇਸ ਕਿਰਦਾਰ ਨੂੰ ਨਿਭਾ ਸਕਦੇ ਆ?
ਹਾਂ, ਨਹੀਂ ਸਾਈਨ ਨਹੀਂ ਕੀਤਾ ਤਾਂ ਐਂ ਲੱਗਦਾ ਵੀ ਜਿਵੇਂ ਮੈਂ ਸਾਈਨ ਕਰਨਾ ਵਾ ਮੈਂ।
ਨਹੀਂ, ਉਹ ਕੰਟਰੈਕਟ ਤੇ ਸਾਈਨ ਨਹੀਂ ਕਰ ਦਿੰਦੇ ਮੂਵੀ ਦੇ ਲਈ,
<laughs>
ਨਹੀਂ, ਉਹ ਤਾਂ ਕਹਿਣ ਦੀ ਗੱਲ ਹੋ ਜਾਂਦੀ ਆ। ਤੁਸੀਂ ਸਵਾਲ ਤੁਹਾਡਾ ਇਹ ਹੋਣਾ ਚਾਹੀਦਾ Mandy ਉਹਨਾਂ ਨੂੰ ਵੀ, ਮੈਂਡੀ ਤੁਸੀਂ ਕਿੱਦਾਂ ਹਾਂ ਕੀਤੀ ਜਾਂ ਕਿਉਂ ਮੰਨੇ,
Yeah. <laughs>
ਹੈ ਨਾ? ਚਲੋ ਅੱਛਾ, ਡਨ ਡਨ ਰਹਿ ਗਿਆ ਸਰ, ਤੁਸੀਂ ਆਪਣਾ
ਕਿਉਂਕਿ ਸਾਡੇ ਵੱਲੋਂ ਤਾਂ ਮਿਹਨਤਾਂ ਹੀ ਸੀਗੀ।
ਨਹੀਂ, ਬਿਲਕੁਲ ਨਹੀਂ।
ਜਵਾਬ ਆਪਣੇ ਕੋਲ ਹੀ ਰੱਖਿਓ, ਮੈਂਡੀ ਮੈਮ ਵੱਲ ਜਾਂਦੇ ਆ।
ਹਾਂ,
ਮੈਂ ਯੈਸ ਯੈਸ
ਮੈਂਡੀ ਮੈਮ, ਜਦੋਂ ਤੁਹਾਡੇ ਕੋਲ ਆਏ ਸਰ, ਮੇਰੇ ਸਵਾਲ ਪੂਰਾ ਹੁੰਦੇ ਹੋ।
ਜਦੋਂ ਤੁਹਾਡੇ ਕੋਲ ਆਏ ਸਰ, ਹੁਣੀ ਆਏ ਹੋਣੇ ਆ, ਹੈ ਨਾ?
ਹਾਂਜੀ।
ਸੋ ਜਦੋਂ ਇਹਨਾਂ ਨੇ ਕਹਾਣੀ ਸੁਣਾਈ ਜਾਂ ਦੱਸਿਆ ਵੀ ਇੱਦਾਂ ਦਾ ਅਸੀਂ ਮੂਵੀ ਬਣਾ ਰਹੇ ਹਾਂ, ਸੋ ਤੁਹਾਡਾ ਰਿਐਕਸ਼ਨ ਕੀ ਸੀ? ਇੱਕੋ ਵਾਰੀ ਹਾਂ ਕਰਤੀ ਸੀ ਕਿ ਨਹੀਂ, ਥੋੜੇ ਨਖਰੇ ਕੀਤੇ ਸੀ?
ਹਾਂਜੀ, ਨਹੀਂ, ਇੱਕੋ ਵਾਰੀ। ਆਈ ਵਾਸ ਤਾਂ ਵੈਰੀ ਹੈਪੀ ਕਿ ਮੈਨੂੰ ਰੱਬ ਨੇ ਇੱਕ ਵਧੀਆ
ਇੱਕੋ ਵਾਰੀ
ਵਧੀਆ।
ਪ੍ਰੋਜੈਕਟ ਬਖਸ਼ਿਆ, because ਭੁੱਖਾ ਹੁੰਦਾ ਆਰਟਿਸਟ ਵਧੀਆ ਕੰਮ ਵਾਸਤੇ, ਵਧੀਆ ਕਿਰਦਾਰਾਂ ਵਾਸਤੇ। ਸੋ I think ਮੈਂ ਉਦੋਂ ਹੀ ਮੈਂ ਹਾਂ ਕਰ ਦਿੱਤੀ ਸੀ। ਯਾ ਡੈਮ,
ਨਾਲ ਦੀ ਨਾਲ ਸੁਣ ਕੇ?
ਮੈਨੂੰ ਤਾਂ ਮੈਨੂੰ 100% ਯਾਦ ਆ, ਕਿਉਂਕਿ ਮੈਂ ਸਕ੍ਰਿਪਟ ਸੁਣਾਈ ਸੀ।
ਓ ਸ਼ੂਟ, ਯਾ ਮੈਨੂੰ ਨਖਰੇ ਕਰਨੇ ਚਾਹੀਦੇ ਸੀ ਪਰ ਮੈਂ ਨਹੀਂ ਕੀਤੇ।
ਹਾਂ, ਕਿਉਂਕਿ ਸਟੋਰੀ ਨਹੀਂ ਸੀ ਸੁਣਾਈ ਅਸੀਂ,
ਨਹੀਂ, but I'm
ਹਾਂ।
ਸਿਰਫ ਸਕਰੀਨ ਪਲੇ ਪ੍ਰੋਪਰ ਸਕ੍ਰਿਪਟ ਸੁਣਾਈ ਸੀਗੀ।
yeah, and I was, ਮੈਨੂੰ ਗੂਸਬੰਪਸ ਹੋਈ ਜਾ ਰਹੇ ਸੀਗੇ। ਸੋ ਜਦੋਂ ਇੱਦਾਂ ਜਦੋਂ, ਹਾਂਜੀ, ਸੋ ਜਦੋਂ ਗੂਸਬੰਪਸ ਹੋਣੇ ਸ਼ੁਰੂ ਹੋ ਜਾਣ, ਐਂਡ ਮੈਂ ਆਪਣੇ ਮੋਸਟ ਆਫ my subjects ਇੱਦਾਂ ਹੀ ਚੂਜ਼ ਕਰਦੀ ਸੀਗੀ ਜਿਹੜੇ ਵਧੀਆ, ਬਹੁਤ ਵਧੀਆ ਲੱਗਦੇ ਸੀ ਮੈਨੂੰ, ਜਿਵੇਂ ਕਿ ਅਰਦਾਸ, ਰੱਬ ਦਾ ਰੇਡੀਓ, ਮੈਨੂੰ ਹਜੇ ਵੀ ਯਾਦ ਹੈ।
ਜਦੋਂ ਦੱਸ ਰਹੇ ਸੀ। ਤੁਸੀਂ ਵੈਸੇ ਵੀ ਚੂਜ਼ੀ ਹੋ ਆਪਣੇ ਕੰਮ ਨੂੰ ਲੈ ਕੇ, ਜਿਵੇਂ ਸਰ ਨੇ ਤੁਸੀਂ
ਮੈਂ ਯੈਸ, ਕੰਪੈਰੀਟਿਵਲੀ ਯੈਸ। ਕਦੇ ਕਦਾਰ ਓਨੈਸਟਲੀ ਸਪੀਕਿੰਗ ਮੈਂ ਕਰ ਲੈਂਦੀ ਹਾਂ ਮੂਵੀ, ਜੇ ਮੈਨੂੰ ਬੇਸ਼ੱਕ ਮੇਰਾ ਪੂਰਾ ਦਿਲ ਵੀ ਨਾ ਹੋਵੇ, ਬਟ I feel like ਕਿ ਚਲੋ it's an okay project just for to stay relevant, and obviously ਸਾਡੀ ਰੋਜ਼ੀ ਰੋਟੀ ਹੈ, so we have to work. So but I'm been blessed ਕਿ ਮੋਸਟ ਆਫ the projects ਜਿਹੜੇ ਮੈਂ ਕੀਤੇ ਨੇ ਆਪਣੇ ਕਰੀਅਰ ਵਿੱਚ, ਉਹ ਮਤਲਬ ਮੈਂ ਕਰਨਾ ਚਾਹ ਰਹੀ ਸੀ, ਜਿਵੇਂ ਕਿ ਅਰਦਾਸ।
ਉਹ ਛਾਪ ਛੱਡੀ ਵੀ ਹੈ ਉਹਨਾਂ ਨੇ, ਬਹੁਤ ਸਾਰੇ ਅਜਿਹੇ ਕਰੈਕਟਰ ਨੇ ਜੀ।
Yes, exactly, yes. So then I've been blessed, and then ਬਹੁਤ ਟਾਈਮ ਬਾਅਦ again I got the opportunity to do a project ਜਿੱਥੇ ਮੈਨੂੰ ਗੂਸਬੰਪਸ ਹੋ ਰਹੇ ਸੀ, and I was like, yes. ਮੈਂ ਇੱਦਾਂ ਹੀ ਚੂਜ਼ ਕਰਦੀ ਹੁੰਦੀ ਹਾਂ most of the time films. ਇੱਕ ਆਹ ਆ ਜੇ ਦਿਲੋਂ ਚੂਜ਼ ਕਰਨਾ ਹੈ ਕਿ how it's affecting ਮੀ ਜਦੋਂ ਮੈਂ ਸਕਰੀਨ ਪਲੇ ਸੁਣ ਰਹੀ ਹਾਂ, ਐਂਡ ਜੇ ਟੈਕਨੀਕਲੀ, ਪਹਿਲਾਂ ਮੈਂ ਟੈਕਨੀਕਲੀ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਉਹ ਟੈਕਨੀਕੈਲਿਟੀਜ਼ ਵਿੱਚ ਨਾ ਜਾਵਾਂ, ਬਟ ਜੇ ਮੈਨੂੰ ਕਦੇ ਲੱਗੇ ਕਿ ਨਹੀਂ, ਆਈ ਫਿਲਮ ਕਰਨੀ ਚਾਹੀਦੀ ਹੈ, ਚਲੋ ਠੀਕ ਹੈ, it'll be fine, then that's there.
ਬਾਕੀ ਤੁਹਾਡੇ ਹੋਰ ਵੀ ਪ੍ਰੋਜੈਕਟਸ ਆ ਰਹੇ ਨੇ, ਆਪਾਂ ਉਹਨਾਂ ਦੀ ਵੀ ਵੇਟ ਕਰ ਰਹੇ ਹਾਂ ਬਹੁਤ ਟਾਈਮ ਤੋਂ, ਲਾਈਕ ਹੈ ਨਾ ਜੀ? So thank you so much ਆਪਣਾ ਸਮਾਂ ਦੇਣ ਦੇ ਲਈ and all the very very best sir.
Yeah. <laughs> Thank you. Thank you.
ਬਹੁਤ ਪਿਆਰੀ ਮੂਵੀ ਹੋਣ ਵਾਲੀ ਹੈ, ਸਾਨੂੰ ਪਤਾ ਹੈ, ਐਂਡ ਅਸੀਂ ਸਾਰੇ ਜਾਣੇ ਫੈਮਿਲੀ ਵਾਲੇ ਦੇਖਣ ਜਾਵਾਂਗੇ।
Thank you, ਸ਼ੁਕਰੀਆ ਜੀ।
Thank you so much ਜੀ, thank you so much.
Thank you.
ਉਮੀਦ ਕਰਦੀ ਹਾਂ ਗੱਲਬਾਤ ਚੰਗੀ ਲੱਗੀ ਹੋਣੀ ਹੈ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।